ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਹਲਵਾਰਾ ਏਅਰ ਫੋਰਸ ਸਟੇਸ਼ਨ ਦੇ ਗੇਟ ਦੇ ਸਾਹਮਣੇ ਦੀ ਵੀਡੀਓ ਹੈ। ਇਸ ਵੀਡੀਓ ਵਿੱਚ ਇਹ ਜੋ ਵਿਅਕਤੀ ਤੁਸੀਂ ਦੇਖ ਰਹੇ ਹੋ, ਇਹ ਵਿਅਕਤੀ ਜੋ ਨਿਹੰਗ ਸਿੰਘ ਦੇ ਬਾਣੇ ਵਿੱਚ ਹੈ, ਇਹ ਬੰਦਾ ਕਿਸ ਤਰੀਕੇ ਦੇ ਨਾਲ, ਕਿੰਨੀ ਚਤੁਰਾਈ ਦੇ ਨਾਲ ਇੱਕ ਮਜ਼ਦੂਰ ਵਿਅਕਤੀ ਦਾ ਮੋਟਰਸਾਈਕਲ ਚੋਰੀ ਕਰਦਾ ਦਿਖਾਈ ਦਿੰਦਾ ਹੈ। ਬਿਲਕੁਲ ਸਹੀ ਸੁਣਿਆ ਜੀ ਤੁਸੀਂ, ਇਹ ਵਿਅਕਤੀ ਜੋ ਨਿਹੰਗ ਸਿੰਘ ਬਾਣੇ ਵਿੱਚ ਹੈ, ਇਸ ਬੰਦੇ ਨੇ ਕੱਲ ਮਜ਼ਦੂਰ ਜਗਤਾਰ ਸਿੰਘ ਪਿੰਡ ਲੀਲ ਦਾ ਜੋ ਨਿਵਾਸੀ ਹੈ, ਉਹ ਏਅਰ ਫੋਰਸ ਦੇ ਵਿੱਚ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਹੈ। ਉਹ ਆਪਣਾ ਮੋਟਰਸਾਈਕਲ ਇੱਥੇ ਪਾਰਕ ਕਰਕੇ ਏਅਰ ਫੋਰਸ ਦੇ ਅੰਦਰ ਦਿਹਾੜੀ ਗਿਆ। ਉਸ ਤੋਂ ਬਾਅਦ ਇਸ ਵਿਅਕਤੀ ਨੇ ਕਿਸ ਤਰੀਕੇ ਦੇ ਨਾਲ ਉਸ ਦੇ ਮੋਟਰਸਾਈਕਲ ਉੱਤੇ ਆਪਣਾ ਹੱਥ ਸਾਫ਼ ਕੀਤਾ ਤੇ ਮੋਟਰਸਾਈਕਲ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ। ਇਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਕਿਸੇ ਵੀ ਵਿਅਕਤੀ ਨੂੰ ਇਸ ਬੰਦੇ ਦਾ ਪਤਾ ਲੱਗੇ, ਉਹ ਕਿਰਪਾ ਕਰਕੇ ਜਿਹੜਾ ਨੰਬਰ ਸਕਰੀਨ ਦੇ ਉੱਤੇ ਬਲਿੰਕ ਹੋ ਰਿਹਾ ਵਾ, ਉਹਦੇ ਉੱਤੇ ਕਾਲ ਕਰਨ ਦੀ ਕਿਰਪਾਲਤਾ ਕਰੇ। ਅਜਿਹਾ ਬੰਦਾ ਜਿੱਥੇ ਕਹਿ ਦਈਏ ਮਨੁੱਖਤਾ ਦੇ ਨਾਂ ਦੇ ਉੱਤੇ ਧੱਬਾ ਹੈ, ਉੱਥੇ ਹੀ ਨਿਹੰਗ ਸਿੰਘਾਂ ਦੇ ਨਾਮ ਉੱਤੇ ਇਹ ਬੰਦਾ ਲੋਕਾਂ ਦੇ ਸਮਾਨ ਚੋਰੀ ਕਰ ਰਿਹਾ ਹੈ। ਸੋ ਸਿੱਖ ਜਥੇਬੰਦੀਆਂ ਨੂੰ, ਨਿਹੰਗ ਜਥੇਬੰਦੀਆਂ ਨੂੰ ਬੇਨਤੀ ਆ ਕਿ ਇਸ ਵਿਅਕਤੀ ਨੂੰ ਲੱਭ ਕੇ ਇਸ ਗਰੀਬ ਮਜ਼ਦੂਰ ਦਾ ਮੋਟਰਸਾਈਕਲ ਵਾਪਸ ਕਰਵਾਇਆ ਜਾਵੇ ਤੇ ਨਾਲ ਹੀ ਇਸ ਬੰਦੇ ਨੂੰ ਜੋ ਬਣਦੀ ਕਾਰਵਾਈ ਆ ਉਹ ਇਹਦੇ ਉੱਤੇ ਕੀਤੀ ਜਾਵੇ। ਸੋ ਇਹਦੇ ਵਿੱਚ ਹੁਣ ਜਿਹੜਾ ਤੁਸੀਂ ਦੇਖੋਗੇ ਕਿ ਵਿਅਕਤੀ ਕਿਸ ਤਰੀਕੇ ਦੇ ਨਾਲ ਉਸ ਮਜ਼ਦੂਰ ਦਾ ਮੋਟਰਸਾਈਕਲ ਲੈ ਕੇ ਆਉਂਦਾ ਹੈ। ਸੋ ਤੁਸੀਂ ਵੀ ਇਹ ਵੀਡੀਓ ਧਿਆਨ ਨਾਲ ਦੇਖੋ ਤੇ ਆਪਣੇ ਚਾਹਣ ਵਾਲਿਆਂ ਤੱਕ, ਆਪਣੇ ਜਾਣਕਾਰਾਂ ਤੱਕ ਇਹ ਤਸਵੀਰਾਂ ਸਾਂਝੀਆਂ ਕਰੋ ਤਾਂ ਜੋ ਇਸ ਗਰੀਬ ਮਜ਼ਦੂਰ ਭਰਾ ਦਾ ਮੋਟਰਸਾਈਕਲ ਇਹਨੂੰ ਸਹੀ ਸਲਾਮਤ ਮਿਲ ਸਕੇ। ਸੋ ਆਹ ਦੇਖੋ, ਆਹ ਮੋਟਰਸਾਈਕਲ ਪਲੈਟੀਨਾ ਜਿਸ ਦਾ ਨੰਬਰ ਵੀ ਸਕਰੀਨ ਦੇ ਉੱਤੇ ਹੈ ਕਿ ਇਸ ਤਰੀਕੇ ਦੇ ਨਾਲ ਇਹ ਬੰਦਾ ਇੱਥੋਂ ਲੈ ਕੇ ਜਾ ਰਿਹਾ ਹੈ। ਆਸ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋਗੇ ਕਿ ਇਹ ਅਸੀਂ ਇਸ ਚੋਰ ਤੱਕ ਪਹੁੰਚਣ ਦੇ ਵਿੱਚ ਸਫਲਤਾ ਪ੍ਰਾਪਤ ਕਰਾਂਗੇ ਤੇ ਲੋਕਾਂ ਸਾਹਮਣੇ ਇਸ ਬੰਦੇ ਦਾ ਸੱਚ ਲੈ ਕੇ ਆਵਾਂਗੇ। ਸੋ ਤੁਸੀਂ ਵੀ ਦੇਖਿਓ ਇਹ ਪੂਰੀ ਵੀਡੀਓ।
ਆਹ ਬੰਦਾ ਬਾਈ ਕੱਲ ਏਅਰਫੋਰਸ ਅੱਡੇ ਦੇ ਮੂਹਰੇ ਚੋਰੀ ਕਰਕੇ ਮੋਟਰਸਾਈਕਲ ਲੈ ਗਿਆ। ਉਹ ਦੇਖ ਗੱਡੀ ਦੇ ਪਿੱਛੇ, ਉਹ ਦੇਖ।
ਆਹ
ਇਹ ਆ ਲਈ ਆਉਂਦਾ ਬਾਈ, ਦੇਖ ਸਕਦੇ ਆਹ ਮੋਟਰਸਾਈਕਲ ਖੜਾ ਕੇ ਹੋਰ ਚੱਕ ਲੈਂਦਾ।
ਖੜਾਉਣਾ।
ਚੱਲ ਹੁਣ ਜਾਣ ਦੇ।
ਫੋਟੋ ਬਣੀ ਹੈ।
ਚਲਾ।
ਫੋਟੋ ਖਿੱਚ ਲਾ।
ਚਲਾ, ਚਲਾ, ਚਲਾ।
ਕੋਈ ਨੀ ਬਾਈ ਤੋਂ ਲੈ ਲੈਂਦੇ ਆ ਵੀਡੀਓ।
ਉਹ ਇਹਨਾਂ ਤੋਂ ਉੱਪਰ ਲੈ ਤਾਂ ਇੱਥੇ ਹੀ ਬਣਾ ਲਾ, ਇਹ ਇੱਥੇ ਕਿਹੜਾ ਕੋਈ ਜਵਾਬ।
ਚਲੋ ਇਹ ਤਾਂ ਦੇਖ, ਉਧਰ ਦੂਜੇ ਕੈਮਰੇ 'ਚ ਦੇਖੀ ਹੁਣ ਜਾਂਦਾ, ਦੂਜੇ ਕੈਮਰਾ।